ਹੈਲੋ ਜੀ, ਗੁੱਡ ਮਾਰਨਿੰਗ। ਸਵਾਗਤ ਹੈ ਜੀ ਤੁਹਾਡਾ ਤੁਹਾਡੇ ਆਪਣੇ YouTube channel Punjabi tadka ਦੇ ਉੱਤੇ। ਤੇ ਕਰਦੇ ਹਾਂ ਆਪਾਂ ਅੱਜ ਦਾ ਨਵਾਂ ਬਲੌਗ ਸ਼ੁਰੂ। ਤੇ ਅੱਜ ਸਵੇਰੇ ਸਵੇਰੇ ਪਹੁੰਚੇ ਆਂਗੇ ਖੇਤ, ਤੁਸੀਂ ਦੇਖ ਸਕਦੇ ਹੋਗੇ। ਤੇ ਫਸਲ ਕਿੰਨਾ ਵਧੀਆ ਹੋਇਆ ਪਿਆ ਤੇ ਸਵੇਰ ਸਵੇਰ ਦਾ ਮੌਸਮ ਖੇਤ ਦਾ ਬਹੁਤ ਘੈਂਟ ਹੋਇਆ ਪਿਆ, ਸੁਨਹਿਰੀ ਰੰਗੀਆਂ ਫਸਲਾਂ, ਝੋਨਾ। ਤੇ ਅਸੀਂ ਆਏ ਤੇ ਪਾਣੀ ਦੇ ਆਪਣੇ ਘਰ ਜਿਹੜਾ ਸਹਿਜ ਪਾਠ ਪ੍ਰਕਾਸ਼ ਸੀ ਤੇ ਕੱਲ੍ਹ ਉਹਦਾ ਪਿਆ ਹੈਗਾ ਭੋਗ ਕੱਲ੍ਹ, ਤਾਂ ਕਰਕੇ ਆਪਾਂ ਬਲੌਗ ਅਪਲੋਡ ਨਹੀਂ ਕੀਤਾ ਗਿਆ, ਆਪਾਂ ਉਹ ਤੋਂ ਸ਼ੂਟ ਕਰ ਲਿਆ ਸੀ। ਤੇ ਜਿਹੜਾ ਤੁਹਾਨੂੰ ਆਪਾਂ ਅੱਜ ਦੇ ਬਲੌਗ ਦੇ ਵਿੱਚ ਜ਼ਰੂਰ ਦਿਖਾਵਾਂਗੇ ਸਾਰਾ, ਤੇ ਜੋ ਵੀ ਆਪਣੇ ਘਰੇ ਪ੍ਰੋਗਰਾਮ ਹੋਇਆ ਤੇ ਬਹੁਤ ਹੀ ਵਧੀਆ ਪ੍ਰੋਗਰਾਮ ਹੋਇਆ। ਸਾਰੇ ਰਿਸ਼ਤੇਦਾਰ ਆਏ, ਦੋਸਤ ਮਿੱਤਰ ਆਏ, ਮਿਲੇ ਗਿਲੇ ਹਨਾ। ਉਸ ਚੱਕਰ ਦੇ ਵਿੱਚ ਤੇ ਥੋੜ੍ਹਾ ਬਿਜੀ ਰਹੇ, ਬਲੌਗ ਸ਼ੂਟ ਤਾਂ ਥੋੜ੍ਹਾ ਥੋੜ੍ਹਾ ਕਰੀ ਗਏ ਆਪਾਂ, ਪਰ ਉਹਨੂੰ ਐਡਿਟ ਕਰਨ ਦਾ ਤੇ ਅਪਲੋਡ ਕਰਨ ਦਾ ਟਾਈਮ ਨਹੀਂ ਰਿਹਾ। ਤੇ ਅੱਜ ਆਪਾਂ ਹੁਣ ਸਭ ਤੋਂ ਪਹਿਲਾਂ ਤੁਹਾਨੂੰ ਦਿਖਾਉਂਦੇ ਆਂਗੇ ਕੱਲ੍ਹ ਵਾਲੇ ਭੋਗ ਦੀਆਂ ਜਿਹੜੀਆਂ ਮੁੱਖ ਮੁੱਖ ਵੀਡੀਓ ਆਪਾਂ ਸ਼ੂਟ ਕੀਤੀਆਂ, ਤੇ ਜ਼ਰੂਰ ਦੇਖਿਓ ਤੇ ਕਮੈਂਟ ਕਰਿਓ। ਬਾਕੀ ਮਿਲਦੇ ਹਾਂ ਦਿਨੇ ਨਵੇਂ ਬਲੌਗ 'ਚ। ਲਓ ਜੀ, ਦੇਖੋ ਆਪਣੇ ਘਰ ਦਾ ਪ੍ਰੋਗਰਾਮ ਸਵੇਰੇ ਸਵੇਰੇ। ਟੈਂਟ ਲੱਗੇ ਨੇ ਤੇ ਕੜਾਹੀ ਚੜ੍ਹ ਗਈ, ਹਲਵਾਈ ਆ ਗਏ ਨੇ, ਕਿਉਂਕਿ ਫਿਰ ਭੋਗ ਦੀ ਤਿਆਰੀ ਹੈ। ਇੱਧਰ ਸਮਾਨ ਕੱਟ ਰਹੇ ਨੇ, ਸਬਜ਼ੀਆਂ ਵਗੈਰਾ, ਤੇ ਫਿਰ ਸਮਾਨ ਤਿਆਰ ਕਰਨਾ, ਸਾਰਾ ਬਣਾਉਣਾ। ਤੇ ਉੱਧਰ ਹਲਵਾਈਆਂ ਦਾ ਚੱਲਦੀਆਂ ਨੇ ਭੱਠੀਆਂ। ਇੱਧਰ ਬਾਬਾ ਜੀ ਲੱਗੇ ਹੋਏ ਨੇ ਦੇਗ ਬਣਾਉਣ, ਕਿਉਂਕਿ ਭੋਗ ਪੈਣ ਦਾ ਟਾਈਮ ਹੋਣ ਵਾਲਾ ਹੀ ਹੈ। ਤੇ ਇੱਧਰ ਬਾਬਾ ਜੀ ਬਣਾ ਰਹੇ ਨੇ ਕੜਾਹ ਪ੍ਰਸ਼ਾਦ ਦਾ, ਕੜਾਹ ਪ੍ਰਸ਼ਾਦ ਦੀ ਦੇਗ ਤਿਆਰ ਕਰ ਰਹੇ ਨੇ ਭੋਗ ਤੇ ਵਰਤਾਉਣ ਵਾਸਤੇ। ਤੇ ਇੱਧਰ ਖੇਡ ਚੱਲ ਰਹੀ ਹੈ, ਮਸਤੀ। ਤੇ ਹੌਲੀ ਹੌਲੀ ਹੁਣ ਇਹ ਤੋਂ ਬਾਅਦ ਮਹਿਮਾਨਾਂ ਦਾ ਆਉਣਾ ਸ਼ੁਰੂ ਹੋ ਜਾਊਗਾ। ਤੇ ਇੱਧਰ ਆਪਾਂ ਨੇ ਮਹਾਰਾਜ ਪ੍ਰਕਾਸ਼ ਕਰ ਲਿਆ ਤੇ ਆ ਗਏ ਮਹਿਮਾਨ, ਹੋ ਗਏ ਸ਼ੁਰੂ ਆਉਣਾ, ਕਿਉਂਕਿ ਆਪਾਂ ਮੁੱਖ ਮੁੱਖ ਜਿਹੀਆਂ ਵੀਡੀਓ ਆਪਾਂ ਲੈਤੀਆਂ ਨੇਗੀਆਂ, ਜ਼ਿਆਦੇ ਆਪਾਂ ਬਲੌਗ ਅਪਲੋਡ ਨਹੀਂ ਕੀਤਾ, ਸੌਰੀ, ਬਲੌਗ ਨਹੀਂ ਬਣਾ ਪਾਏ ਕਿਉਂਕਿ ਬਿਜੀ ਰਹੇ ਸਾਰਾ ਦਿਨ। ਤੇ ਇੱਧਰ ਪਿੰਡ ਦੇ ਲੋਕ ਤੇ ਰਿਸ਼ਤੇਦਾਰ ਆਉਣੇ ਸ਼ੁਰੂ ਹੋ ਗਏ। ਸਾਰੇ ਆ ਕੇ ਆਪਣੀ ਆਪਣੀ ਜਗ੍ਹਾ ਤੇ ਬੈਠੀ ਜਾਂਦੇ ਨੇ ਮੱਥਾ ਟੇਕ ਟੇਕ ਕੇ। ਤੇ ਪਹਿਲਾਂ ਉੱਧਰ ਆਪਾਂ ਨੇ ਲਾਇਆ ਹੋਇਆ ਚਾਹ ਪਾਣੀ। ਸਭ ਤੋਂ ਪਹਿਲਾਂ ਆਉਣ ਸਾਰ ਚਾਹ ਪਾਣੀ ਪੀਂਦੇ ਨੇ, ਪਕੌੜੇ ਸਕੌੜੇ ਖਾਂਦੇ ਨੇ, ਚਾਹ ਪੀਂਦੇ ਨੇ ਤੇ ਫੇਰ ਮੱਥਾ ਟੇਕ ਕੇ ਆਪੋ ਆਪਣੀ ਜਗ੍ਹਾ ਤੇ ਬੈਠੀ ਜਾਂਦੇ ਨੇ। ਇੱਧਰ ਫੋਟੋਗ੍ਰਾਫਰ ਕਰ ਰਿਹਾ ਫੋਟੋਆਂ ਤੇ ਵੀਡੀਓ। ਤੇ ਮਹਾਰਾਜ ਦਾ ਪ੍ਰਕਾਸ਼ ਹੋ ਗਿਆ। ਤੇ ਇੱਧਰ ਆਪਣੇ ਸਾਈਡ ਤੇ ਕੀਰਤਨੀਆ ਜਥਾ ਕੀਰਤਨ ਕਰੂਗਾ। ਲਓ ਜੀ, ਕੀਰਤਨ ਵੀ ਹੋ ਗਿਆ ਸਟਾਰਟ। ਤੇ ਰਿਸ਼ਤੇਦਾਰਾਂ ਦੀ ਆਮਦ ਵੀ ਕਾਫੀ ਵੱਧ ਗਈ ਹੈ, ਇਕੱਠ ਹੋ ਗਿਆ ਸ਼ੁਰੂ ਕਾਫੀ ਹੋ ਗਿਆ। ਤੇ ਦੇਖੋ ਜੀ, ਇਹ ਤੀ ਆਪਣੇ ਘਰ ਦਾ ਕੱਲ੍ਹ ਮਾਹੌਲ। ਰਿਸ਼ਤੇਦਾਰ ਆਈ ਜਾਂਦੇ ਨੇ, ਚਾਹ ਪਾਣੀ ਪੀ ਜਾਂਦੇ ਨੇ ਤੇ ਬੈਠੀ ਜਾਂਦੇ ਨੇ। ਤੇ ਆਪਾਂ ਬੈਠੇ ਜਿੰਨਾ ਕੁ ਹੋਇਆ ਵਲੌਗ ਸ਼ੂਟ ਕਰੀ ਗਏ। ਥੋੜ੍ਹਾ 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 ਕਰਕੇ ਆਪਣਾ ਕਾਫੀ ਵਲੌਗ 7-8 ਮਿੰਟਾਂ ਦਾ ਮੈਂ ਸ਼ੂਟ ਕਰ ਲਿਆ। ਪਰ ਰਹੇ ਤਾਂ ਬਿਜ਼ੀ, ਕਿਉਂਕਿ ਰਿਸ਼ਤੇਦਾਰਾਂ ਨੂੰ ਵੀ ਮਿਲਣਾ ਹੁੰਦਾ, ਪਿੰਡ ਦਿਆਂ ਨੂੰ ਵੀ ਚਾਹ ਪਾਣੀ ਵਾਸਤੇ ਵੀ ਕਹਿਣਾ, ਭੋਗ ਤੇ ਵੀ ਕਹਿਣਾ, ਹੈ ਨਾ। ਕਾਫੀ ਚਲੋ ਹੁੰਦੀਆਂ ਨੇ, ਹੈ ਨਾ, ਬਿਜ਼ੀ ਹੁੰਦਾ ਬੰਦਾ, ਪਰ ਫਿਰ ਵੀ ਵਿੱਚ ਵਿੱਚ ਦੀ ਜਦ ਵੀ ਟਾਈਮ ਮਿਲਿਆ ਤੇ ਆਪਾਂ ਵਲੌਗ ਸ਼ੂਟ ਕਰੀ ਗਏ। ਤੇ ਪੂਰਾ ਦਿਨ ਇੱਦਾਂ ਹੀ ਨਿਕਲ ਗਿਆ ਤੇ ਬਹੁਤ ਰੌਣਕ ਮੇਲਾ ਰਿਹਾ। ਸਾਰੇ ਰਿਸ਼ਤੇਦਾਰਾਂ ਨੂੰ ਮਿਲਣਾ ਤੇ ਸੁੱਖ ਸਾਂਦ ਪੁੱਛਣੀ, ਗੱਲਾਂ ਬਾਤਾਂ ਕਰਨੀਆਂ, ਹੈ ਨਾ, ਤੇ ਬਹੁਤ ਹੀ ਵਧੀਆ ਲੱਗਿਆ। ਜਦ ਖੁਸ਼ੀਆਂ ਦਾ ਮੌਕਾ ਹੁੰਦਾ ਹੈ ਨਾ, ਤਾਂ ਬਹੁਤ ਵਧੀਆ ਲੱਗਦਾ। ਤੇ ਵਾਹਿਗੁਰੂ ਇੱਦਾਂ ਹੀ ਹਮੇਸ਼ਾ ਹਰ ਇੱਕ ਤੇ ਮਿਹਰ ਬਣਾਈ ਰੱਖੇ, ਖੁਸ਼ੀਆਂ ਲੈ ਕੇ ਆਵੇ ਹਰ ਇੱਕ ਤੇ। ਤੇ ਦੇਖੋ ਜੀ ਵਲੌਗ ਆਪਣਾ। ਤੇ ਆਹ ਸਪਰਸ਼ ਫਿਰਦਾ, ਅੱਜ ਇਹਨੇ ਪੱਗ ਬੰਨ੍ਹੀ ਹੈ, ਚਿੱਟਾ ਕੁੜਤਾ ਪਜਾਮਾ ਪਾ ਕੇ, ਕਹਿੰਦਾ ਮੈਂ ਪੱਗ ਬੰਨ੍ਹਣੀ ਹੈਗੀ। ਤੇ ਇਹ ਵੀ ਬੱਚਿਆਂ ਨਾਲ ਮਸਤੀ ਕਰਦਾ ਫਿਰੀ ਜਾਂਦਾ। ਦੇਖੋ ਵਿੱਚ ਹੀ ਬੱਚਿਆਂ ਨੂੰ ਤਾਂ ਖੇਡਣ ਦਾ ਹੀ ਰਹਿੰਦਾ ਜ਼ਿਆਦਾ। ਤੇ ਦੇਖੋ ਜੀ, ਇਹ ਤੀ ਆਪਣਾ ਕੱਲ੍ਹ ਦਾ ਸਾਰਾ ਵਲੌਗ ਸ਼ੂਟ ਕੀਤਾ। ਆਪਣੇ ਸਮਾਗਮ ਜੋ ਵੀ ਆਪਣੇ ਘਰ ਭੋਗ ਦਾ ਪ੍ਰੋਗਰਾਮ ਸੀ ਉਹਦੇ ਤੇ, ਉਹ ਵਲੌਗ ਤੇ ਆਪਾਂ ਸ਼ੂਟ ਕੀਤਾ ਹੈਗਾ। ਕੀਰਤਨੀਆਂ ਜਥੇ ਨੇ ਬਹੁਤ ਵਧੀਆ ਕੀਰਤਨ ਕੀਤੇ ਤੇ ਚਹਿਲ ਘਨੌਰੀ ਫੌਜੀ ਸਾਹਿਬ, ਉਹਨਾਂ ਨੇ ਬਹੁਤ ਵਧੀਆ ਸ਼ਬਦ ਗਾਇਨ ਕੀਤਾ ਆਪਣੇ ਘਰ।
ਲਓ ਜੀ, ਇੱਧਰ ਗੁਰੂ ਗ੍ਰੰਥ ਸਾਹਿਬ ਨੂੰ ਰੁਮਾਲਾ ਸਾਹਿਬ ਭੇਂਟ ਕਰ ਰਹੇ ਨੇ ਤੇ ਉੱਧਰ ਕੀਰਤਨੀਆਂ ਜਥੇ ਦੇ ਪਾ ਰਹੇ ਨੇ ਸਰੋਪੇ। ਉਹਨਾਂ ਨੂੰ ਸਰੋਪੇ ਭੇਂਟ ਕੀਤੇ ਤੇ ਗੁਰੂ ਗ੍ਰੰਥ ਸਾਹਿਬ ਜੀ ਨੂੰ ਰੁਮਾਲੇ ਭੇਂਟ ਕੀਤੇ। ਤੇ ਦੇਖੋ ਜੀ। ਇੱਧਰ ਦੇਗ ਵਰਤ ਰਹੀ ਹੈ ਤੇ ਕੜਾਹ ਪ੍ਰਸ਼ਾਦ ਦੀ ਦੇਗ ਵਰਤਾਤੀ ਸੰਗਤਾਂ ਦੇ ਵਿੱਚ। ਚਹਿਲ ਘਨੌਰੀ ਸਾਹਿਬ ਫਿਰ ਰਹੇ ਨੇ ਵਰਤਾਉਂਦੇ। ਇੱਧਰ ਸਪਰਸ਼ ਦੇਖੋ, ਪੱਗ ਬੰਨ੍ਹੀ ਹੋਈ ਹੈ। ਦੱਸਿਓ ਜਰੂਰ ਕਮੈਂਟ ਕਰਕੇ ਕਿਵੇਂ ਦਾ ਲੱਗਦਾ ਅੱਜ ਇਹ, ਤੇ ਪੱਗ ਦੇ ਵਿੱਚ ਬਹੁਤ ਪਿਆਰਾ ਲੱਗਦਾ ਸੀਗਾ। ਤੇ ਤੁਸੀਂ ਵੀ ਕਮੈਂਟ ਕਰਕੇ ਜਰੂਰ ਦੱਸਿਓ ਤੇ ਸਾਰੇ ਪ੍ਰੋਗਰਾਮ ਬਾਰੇ ਕਮੈਂਟ ਕਰਿਓ ਵੀ ਕਿਵੇਂ ਦਾ ਲੱਗਿਆ ਤੁਹਾਨੂੰ ਪ੍ਰੋਗਰਾਮ। ਤੇ ਹੁਣ ਸ਼ਾਮ ਹੋ ਗਈ ਜੀ, ਰਿਸ਼ਤੇਦਾਰ ਸਾਰੇ ਚਲੇ ਗਏ ਤੇ ਟੈਂਟ ਵਗੈਰਾ ਖੁੱਲ੍ਹ ਗਏ ਤੇ ਘਰ ਹੋ ਗਿਆ ਖਾਲੀ ਖਾਲੀ। ਤੇ ਹੁਣ ਇਹ ਤੋਂ ਬਾਅਦ ਬਲੌਗ ਆਪਾਂ ਕੱਲ੍ਹ ਨੂੰ ਸਟਾਰਟ ਕਰਾਂਗੇ ਜੀ ਦੁਬਾਰੇ। ਤੇ ਅੱਜ ਦਾ ਬਲੌਗ ਇੰਨਾ ਹੀ ਹੈ, ਕੱਲ੍ਹ ਨੂੰ ਮਿਲਦੇ ਹਾਂ ਸਵੇਰੇ। ਲਓ ਜੀ, ਆਪਾਂ ਬੈਠੇ ਹੁਣ ਬਾਹਰ ਵਿਹੜੇ 'ਚ, ਕਿਉਂਕਿ ਦੁਪਹਿਰਾ ਨਿਕਲ ਚੁੱਕਿਆ, ਹੁਣ ਆ ਗਈ ਛਾਂ ਇੱਥੇ ਵਧੀਆ। ਤੇ ਇਹ ਕੱਲ੍ਹ ਵਾਲਾ ਬੈੱਡ ਆਪਣਾ ਹਜੇ ਚੱਕਣ ਵਾਲਾ, ਕਿਉਂਕਿ ਹੋਰ ਹੀ ਨਹੀਂ ਕੰਮ ਧੰਦੇ ਠੀਕ ਆਏ, ਇਹਨੂੰ ਹਜੇ ਅੰਦਰ ਕਰਨਾ ਆਪਾਂ ਨੇ। ਤੇ ਮਹਾਰਾਜ ਪ੍ਰਕਾਸ਼ ਸੀਗਾ। ਤੇ ਇਹ ਪਏ ਨੇ ਦੁੱਧ ਵਾਲੇ ਢੋਲ ਖਾਲੀ ਹੋਏ, ਕੱਪੜਾ ਲੀੜਾ ਧੋਤਾ। ਤੇ ਅੱਜ ਦਿਨ ਬਹੁਤ ਵਧੀਆ ਨਿੱਖਰਿਆ ਹੋਇਆ ਹੁਣ, ਵੈਸੇ ਤਾਂ ਹੁਣ ਨਿੱਖਰੇ ਹੀ ਹੋਏ ਨੇ, ਸੋਹਣੇ ਸੋਹਣੇ ਦਿਨ ਨੇ ਹੁਣ। ਲਓ ਜੀ, ਅਸੀਂ ਹੁਣ ਆਇਆਂਗੇ ਸ਼ੇਰਪੁਰ। ਲਖਵਿੰਦਰ ਹੋਣੀ ਆਏ ਤੇ ਮੈਂ ਇਹਨਾਂ ਦੇ ਨਾਲ ਆਇਆ ਸ਼ੇਰਪੁਰ, ਥੋੜ੍ਹਾ ਜਿਹਾ ਕੰਮ ਸੀਗਾ। ਤੇ ਸ਼ਾਮ ਸਾਨੂੰ ਇੱਥੇ। ਤੇ ਹੁਣ ਆਪਾਂ ਬਲੌਗ ਦਾ ਇੱਥੇ ਕਰ ਦਿੰਦੇ ਹੈਗੇ ਐਂਡ, ਤੇ ਕੱਲ੍ਹ ਨੂੰ ਮਿਲਾਂਗੇ ਨਵੇਂ ਬਲੌਗ ਦੇ ਵਿੱਚ। ਅੱਜ ਦੇ ਬਲੌਗ 'ਚ ਆਪਾਂ ਸਿਰਫ ਕੱਲ੍ਹ ਵਾਲਾ ਜਿਹੜਾ ਆਪਣੇ ਸਹਿਜ ਪਾਠ ਦਾ ਭੋਗ ਸੀ ਉਹੀ ਦਿਖਾਇਆ, ਤੇ ਉਮੀਦ ਹੈ ਤੁਹਾਨੂੰ ਪਸੰਦ ਜ਼ਰੂਰ ਆਊਗਾ। ਤੇ ਬਾਕੀ ਹੁਣ ਮੈਂ, ਉਹ ਗਏ ਨੇ ਬਾਜ਼ਾਰ 'ਚ, ਮੈਂ ਬੈਠਾ ਸੀ ਗੱਡੀ ਦੇ ਵਿੱਚ। ਤੇ ਮਿਲਦੇ ਹਾਂ ਸਵੇਰੇ ਨਵੇਂ ਬਲੌਗ ਦੇ ਵਿੱਚ। ਤਦ ਤੱਕ ਲਈ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ।